ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ? ਉਮੀਦ ਕਰਦੇ ਆਪ ਸਾਰੇ ਠੀਕ ਠਾਕ ਹੋਵੋਗੇ। ਤੇ ਪਹਿਲਾਂ ਆਪਾਂ ਵਾਗੇ ਤੇ ਰਿਸ਼ਤੇਦਾਰੀ 'ਚ ਤੇ ਪਤਾ ਲੈਣ ਵਾਗੇ ਸੀ, ਰਾਜਵੀਰ ਆਈ ਹੋਈ ਹੈਗੀ ਤੇ ਅਸੀਂ ਦੋਨੇ ਪਤਾ ਲੈਣ ਵਾਗੇ ਤੇ ਆ। ਤੇ ਹੁਣ ਆਪਾਂ ਖਲ ਪਿਆਉਣੇ ਹੈਗੇ ਤੇ ਆਪਾਂ ਪਾਉਣੇ ਹੈਗੇ ਸੰਨੀ। ਤੇ ਆਪਾਂ ਲੇਟ ਹੋ ਗਏ ਥੋੜਾ ਜਿਹਾ ਖਲ ਪਿਆਉਣ ਕੰਨਿਓ। ਤੇ ਅੱਗੇ ਤਾਂ ਮੱਕੀ ਦਾ ਚਾਰ ਪਾ ਲਾਂਗੇ ਤੇ ਅੱਜ ਲਿਆਂਦਾ ਨਹੀਂ ਗਿਆ ਹੈਗਾ ਖੇਤੋਂ, ਕੋਈ ਲਿਆਇਆ ਨਹੀਂ ਹੈਗਾ। ਤੇ ਹੁਣ ਮੈਂ ਕਿਹਾ ਚੱਲ ਆਪਾਂ ਖਲ ਪਿਆਉਂਦੇ ਨੇ ਹੈਗੇ ਤੇ ਮੈਂ ਤੂੜੀ ਕੱਢ ਦਾਂਗੇ, ਛੇਤੀ ਭਿੱਜੂ ਜੀ, ਲੇਟ ਹੋ ਰਹੇ ਹੈਗੇ। ਤੇ ਢਾਈ ਵੱਜ ਗਏ ਹੋਣੇ ਨੇ ਤਾਂ।
ਹਾਂਜੀ।
ਢਾਈ ਵੱਜ ਰਹੇ ਨੇ, ਆਪਾਂ ਫਟਾਫਟ ਭਿਉਂਦੇ ਨੇ ਖਲ। ਕੱਚੀ ਪਈ ਆ ਬਾਲਟੀ, ਕਾਹ ਦਿਨਾਂ ਦੀ ਖਲ ਨਹੀਂ ਭਿਉਂਦੀ ਹੈਗੀ, ਆਪਾਂ ਚਾਰ ਹੀ ਡੇਗ ਦਾਂਗੇ ਤੇ ਮੱਝਾਂ ਦੇ ਮੂਹਰੇ। ਚੱਲ ਅੱਠ ਨੂੰ ਚਾਰ ਆ ਜਾਊਗਾ, ਤੜਕੇ ਦਾ ਚਾਰ ਹੀ ਪਾ ਦਾਂਗੇ। ਤੇ ਹੁਣ ਭਿਉਂਦੇ ਨੇ ਅੱਗੇ ਖਲ। ਇਹ ਬੜੇਵਿਆਂ ਦੀ ਖਲ ਆ ਗਈ, ਛੇਤੀ ਭਿੱਜ ਜਾਂਦੀ ਹੈਗੀ। ਤੇ ਹੁਣ ਭਿਉਂਦੇ ਨੇ ਹੈਗੇ, ਇੰਨਾ ਟਾਈਮ ਨਹੀਂ ਲੱਗਦਾ ਹੈਗਾ। ਉਧਰਲੇ ਘਰ ਲਾਕ ਲਾਤਾ ਸੀ?
ਹਾਂ, ਲਾਤਾ ਸੀ।
ਅੱਛਾ। ਮਾੜਾ ਜਿਹਾ ਲੇਟ ਹੋ ਜਾਈਏ, ਕੱਖਾਂ ਦੇ ਪਸ਼ੂ ਤਾਂ ਉਹਦੀ ਲੱਗ ਜਾਂਦੇ ਨੇ ਗੇੜੇ ਦੇਣ। ਤੇ ਹੁਣ ਪਾ ਦਿੰਦੇ ਹੈਗੇ ਕੱਖ। ਕਿਵੇਂ ਕੱਟੇ ਨੇ ਗੋਹਾ ਕੂੜਾ ਮੱਚਿਆ ਹੈਗਾ। ਇਹਦਾ ਛੇਤੀ ਭਿੱਜ ਜਾਂਦੀ ਹੈ, ਜ਼ਿਆਦਾ ਟਾਈਮ ਨਹੀਂ ਲੈਂਦੀ ਹੈਗੀ, ਦਸ ਮਿੰਟਾਂ ਦੇ ਘਰ ਸਾਹਮਣੇ ਤਾਂ ਦੇਖ ਲੈ ਕਿਵੇਂ ਬੈਠਾਗਾ। ਗੋਹਾ ਵੀ ਮੈਂ ਨੇ ਵੱਧ ਰੱਖਿਆ ਹੈਗਾ। ਲੈ ਮੈਂ ਗੋਹਾ ਪਾ ਦੇਣੀ ਨੇ ਬੱਠਲ 'ਚ। ਉਧਰ ਆ ਸਾਹਿਬਜ਼ਾਦ ਕਨੀ ਕਰ ਨਵਨੀਤ, ਦੇਖੀ ਸਾਹਿਬਜ਼ਾਦ ਕਿਵੇਂ ਬੈਠਾਗਾ ਬੌਲਿਆਂ ਵਾਂਗੂ।
ਵਿੱਚ ਹੀ ਆ ਰਹੀ ਹੈ ਇਹਦੀ ਵੀ।
ਇਹਦੇ ਚਿਚੜੀਆਂ ਨੇ ਕੱਟੀ ਦੇ, ਕੱਲ ਦਵਾਈ ਲਾਈ ਸੀ, ਹਲੇ ਵੀ ਕੋਈ ਕੋਈ ਹੈਗੀ ਹੈ ਕਿ ਸਾਰੀ ਉਤਰੀ ਨਹੀਂ ਹੈਗੀਆਂ। ਜਦੋਂ ਵੀ ਕਿਤੇ ਪਾਸੇ ਭੱਗ ਜੀਏ, ਆਉਣ ਸਾਰੀ ਸਭ ਤੋਂ ਪਹਿਲਾਂ ਡੰਗਰ ਪਸ਼ੂਆਂ ਦਾ ਹੋ ਜਾਂਦਾ ਗਾ। ਲੇਟ ਹੋ ਜਾਂਦੇ ਆ ਜਦੋਂ ਕੱਖਾਂ ਨੂੰ, ਕੱਪੜੇ ਬਾਅਦ ਚ ਬਦਲਦੇ ਆਂਗੇ, ਪਹਿਲਾਂ ਹੁੰਦਾ ਵੀ ਡੰਗਰ ਪਸ਼ੂਆਂ ਦਾ ਸਾਂਭੀਏ।
ਮੈਂ
ਸਾਹਿਬਜ਼ਾਦਾ ਟਿਕ ਜਾ ਪੁੱਤ। ਇਹ ਗੋਹਾ ਕੂੜਾ ਮਿੰਟ ਚ ਹੀ ਮੱਚ ਜਾਂਦੇ ਨੇ ਪਸ਼ੂ ਜੇ ਕਿਤੇ ਲੇਟ ਹੋ ਜੀ। ਕਹਿੰਦਾ ਡੰਗਰ ਪਸ਼ੂਆਂ ਦੇ ਮਾਰੇ ਨੂੰ ਛੇਤੀ ਆਉਣਾ ਪੈਂਦਾ ਗਾ ਘਰੇ। ਤੇ ਰਿਸ਼ਤੇਦਾਰੀ ਚਾਹੀ ਨਹੀਂ ਗਾਈ ਨਾਲ ਬਾਈ ਜਾਂਗੇ। ਉਹਦਾ ਬੌਲਾ ਹੈਗਾ, ਪੁੱਠੇ ਕੰਮ ਕਰਦਾ ਗਾ। ਬਹੁਤ ਚੌੜ ਕਰਦਾ ਗਾ। ਆ ਨਵਨੀਤ ਸਿਆਣੀ ਹੈਗੀ, ਨਵਨੀਤ ਭਾਰਾ ਚੌੜ ਨਹੀਂ ਕਰਦੀ ਹੈਗੀ ਆ।
ਆਪਾਂ ਤੂੜੀ ਕਿਸੇ ਡੰਡੇ ਨਾਲ ਤੇ ਜੀ ਡੰਗਣ ਵਾਲੀ ਤੇ ਗਰਦ ਵਰਗੀ ਜੀ ਉੱਡੂਗੀ। ਚੱਲ ਫੇਰ ਡੇਗ ਦਾਂਗੇ। ਮੈਂ ਹੁਣ ਕੱਢੀ ਤੂੜੀ। ਗਰਮੀ ਵੀ ਬਹੁਤ ਪੈ ਰਹੀ ਹੈਗੀ। ਜਿੱਥੇ ਅਸੀਂ ਗਏ ਤੇ ਉੱਧਰ ਵੀ ਸੜਕ ਪੱਕੀ ਪਈ, ਮਸਾਂ ਗਈ ਆ ਸਕੂਟਰੀ ਤੇ, ਤੇ ਰਸਤਾ ਖਰਾਬ ਬਹੁਤ ਸੀ। ਨਹੀਂ ਤਾਂ ਅਸੀਂ ਹੋਰ ਵੀ ਖੜ ਜਾਂਦੇ, ਘੰਟਾ ਅੱਧਾ ਘੰਟਾ ਲਾ ਆਉਂਦੇ ਹੋਰ। ਫਿਰ ਮੈਨੂੰ ਐ ਹੋ ਗਿਆ, ਮੈਂ ਕਿਹਾ ਕੱਖਾਂ ਦਾ ਟਾਈਮ ਹੋ ਰਿਹਾ ਗਾ, ਜਾ ਕੇ ਸੰਨੀ ਸੰਨੀ ਪਾਉਣੀ ਹੈਗੀ। ਸੰਨੀ ਪਾਉਣ ਦੀ ਡਿਊਟੀ ਵੀ ਮੇਰੀ ਹੋਈ ਹੈਗੀ। ਸਵੇਰੇ ਵੀ ਮੈਂ ਪਾਉਣੀ ਹੈਗੀ ਚਾਰ ਵਜੇ ਉੱਠ ਕੇ, ਤੇ ਆ ਦੁਪਹਿਰੇ ਵੀ ਦੋ ਢਾਈ ਵਜੇ ਮੈਂ ਪਾਉਣੀ ਹੈਗੀ। ਹੋ ਜਾ ਉਧਰ। ਦੋ ਵਾਰ ਟਾਈਮ ਕੱਖਾਂ ਦੀ ਜ਼ਿੰਮੇਵਾਰੀ ਵੀ ਮੇਰੀ ਆ, ਧਾਰ ਦੀ ਵੀ, ਤੇ ਡਿਊਟੀ ਮੇਰੀ ਪੱਕੀ ਹੈ। ਇਸ ਕਰਕੇ ਮੈਂ ਰਿਸ਼ਤੇਦਾਰੀ 'ਚ ਵੀ ਘੱਟ ਹੀ ਜਾਂਦੀ ਹੈਗੀ, ਸਾਲ ਦੋ ਸਾਲਾਂ ਬਾਅਦ ਜਾਂਦੀ ਹਾਂ, ਜੇ ਕਿਤੇ ਜਾਵਾਂ ਇੱਕ ਰਾਤ ਲਾ ਕੇ ਆਉਣੀ ਹੈਗੀ। ਮੈਂ ਪਿੰਡ ਵੀ ਨਹੀਂ ਜਾਂਦੀ ਹੈਗੀ ਇੰਨਾ, ਮੈਨੂੰ ਕੰਮਾਂ ਦਾ ਉਹ ਹੁੰਦਾਗਾ ਵੀ ਮਗਰੋਂ ਕੰਮਾਂ ਦਾ ਔਖਾ ਹੋ ਜਾਊਗਾ। ਅੰਨੇ ਚਾਰ ਆ ਜਾਊਗਾ, ਚੱਲ ਥੋੜ੍ਹੀ ਥੋੜ੍ਹੀ ਕਰਕੇ ਕੱਟ ਲੈਣੇ। ਹੋ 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 ਉਧਰ ਹੋ ਜਾ, ਹੋ ਡਿੱਗਦੀ ਤੇ ਗਈ ਜਮੀ ਨਹੀਂ ਖੜਦੀ। ਐਤਕੀ ਨਾ ਮੈਂ ਦੋ ਤਿੰਨ ਸਾਲਾਂ ਬਾਅਦ ਗਈ ਸੀ ਪਿੰਡ ਵੀ, ਤੇ ਐਤਕੀ ਤਾਂ ਦੋ ਤਿੰਨ ਗੇੜੇ ਲੱਗ ਗਏ ਮੇਰੇ ਹਲੇ। ਇੱਕ ਵਾਰ ਤਾਂ ਮੈਂ ਰਾਤ ਲਾਇਆ ਸੀ, ਫਿਰ ਮੈਂ ਸ਼ਾਮ ਨੂੰ ਮੁੜ ਆਉਂਦੀ ਸੀ। ਤੇ ਐਂ ਹੁੰਦਾ ਗਾ ਨਾ ਡੰਗਰ ਬੱਛੇ ਦੋ ਮੈਂ ਸੂਣ ਵਾਲੀ ਸੀ, ਤਾਂ ਕਰਕੇ ਲਾਏ ਸੀ। ਚੱਲ ਕੱਖ ਕੱਖ ਦੇ ਪਾ ਕੇ ਤੇ ਦੋ ਦਿਨ। ਉਧਰ ਹੋ ਜਾ, ਹੋ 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 ਜਾ ਸਾਈਡ ਤੇ, ਜਮੀ ਆ ਕੇ ਖੜ ਜਾ, ਜਮੀ ਨਹੀਂ ਹਿੱਲਦੇ ਹੈਗੇ ਪਸ਼ੂ ਜੀ।
ਓ।
ਦੇਖਿਆ ਖਲ ਭਿੱਜ ਗਈ, ਇਹਦਾ ਸਹਿਜ ਭਿੱਜ ਜਾਂਦੀ ਹੈ ਬੜੇ ਵਾਲੀ ਖਲ ਆ ਗਈ, ਸਰੋਂ ਦੀ ਖਲ ਨਹੀਂ ਭਿੱਜਦੀ ਹੈਗੀ ਹਲੇ। ਉਹ ਅੰਨੇ ਖਲ ਵਧੀਆ ਨਹੀਂ ਹੁੰਦੀ, ਸਰੋਂ ਦੀ ਖਲ ਵਧੀਆ ਹੁੰਦੀ ਆ। ਐਤਕੀ ਗਲਤੀ ਨਾਲ ਆ ਗਈ ਇਹ ਖਲ, ਤੇ ਮੈਂ ਕਿਹਾ ਸੀ ਵੀ ਸਰੋਂ ਦੀ ਲਿਆਏਂਗੇ ਨਾ, ਵਡੇਵੇਂ ਦੀ ਖਲ ਤੋਂ ਫੈਟ ਵਧੂਗੀ, ਇਹ ਤਾਂ ਸਮਾ ਅਸਰ ਜੰਨਾ ਹੈ ਹੀ ਨਹੀਂ। ਅੱਛਾ ਸਰੋਂ ਦੀ ਖਲ ਹੀ ਪਾਉਣੀ ਆ, ਪਹਿਲੀ ਵਾਰੀ ਲਿਆਂਦੀ ਆ ਵਡੇਵਿਆਂ ਦੀ ਖਲ। ਆ ਦੇਖੀ ਕਿਵੇਂ ਮੂੰਹ ਮਾਰਦੀ ਹੈਗੀ। ਆ ਕੱਟੀ ਲਵੇ ਆ ਜਾਣਾ ਉਹਨੇ ਤਾਂ।
ਕਣਕ ਵੀ ਇਕੱਠੀ ਕਰਨ ਵਾਲੀ ਹੋ ਰਹੀ, ਹੁਣ ਤਾਂ ਸੌ ਆ ਗਈ। ਹੁਣ ਕਰ ਇਕੱਠੀ ਕਰ ਦਿਆਂਗੇ ਫਿਰ। ਸਾਵੀ ਦਾ ਬੱਠਲ ਫੜਾਈ ਤੂੰ, ਮੈਂ ਮੜਾ ਹੀ ਇਹਨੂੰ ਉਹ ਬੱਠਲ ਨਾਲ ਹੀ ਪਾ ਦੇਣੇ ਕੱਟੇ ਨੂੰ। ਆ ਬੱਠਲ ਫੜਾਈ, ਆਖੇ ਨਹੀਂ ਲੱਗਦਾ ਜਿਵੇਂ ਵੀ।
ਦੇਖੀ ਕਿਵੇਂ ਉਹਦੇ ਮੂੰਹ 'ਚ ਹੱਥ ਦੇ ਰਿਹਾ, ਖੜ ਜਾ ਤੇਰੇ।
ਆਏਂ ਕਰਦਾ ਗਿਆ ਤਾਂ ਬਾਲਾ ਹੋਵਾਂਗਾ।
ਦੇਖੀ ਕਿਵੇਂ ਉਹਦੇ ਮੂੰਹ 'ਚ ਹੱਥ ਦੇ ਰਿਹਾ। ਹੋਰ ਚਾਹੇ ਦੰਦੀ ਵੱਢ ਲੈ ਜੇ ਹੱਥ ਖਾ ਗਈ ਉਹ। ਫਿਰ ਤੈਨੂੰ ਅਕਲ ਕਰਨੀ ਨਹੀਂ ਆਉਂਦੀ? ਇਹਦੇ ਮੂੰਹ 'ਚ ਹੱਥ ਦੇ, ਉਸ ਮੂੰਹ ਹੱਥਾਂ ਨਾਲ ਆਪ ਰੋਟੀ ਖਾਣ
ਉਹ ਤੇਰੀ ਮੰਮੀ।
ਤੁਸੀਂ ਸਾਰਾ
ਸਾੜ ਜਾਇਆ ਆਈਆਂ ਬਾਗੀਆਂ ਬਾਰ ਮੂਰੇ, ਉਹਨਾਂ ਦਾ ਰਸਤਾ ਪੱਟਿਆ ਪਿਆ ਤੀ।
ਇਹਨਾਂ ਦੇ ਟੂਟੀਆਂ ਲਾਉਂਦੇ ਹੋਣੇ?
ਟੂਟੀਆਂ ਨਹੀਂ ਲਾਉਂਦੇ, ਸੜਕ ਬਣਦੀ ਆ।
ਅੱਛਾ, ਸੜਕ।
ਸਕੂਟਰੀ ਅਸੀਂ ਤਾਂ ਕਿਸੇ ਦੇ ਖੜਾ ਕੇ ਗਈਆਂ।
ਚੱਲ ਵਧੀਆ ਫਿਰ, ਆ ਹੈ।
ਸਾਹਮਣੇ।
ਦੇਖੀ ਸੜਕ ਬਣ ਜੂਗੀ ਪੱਕੀ, ਰੇਤੀ ਰੇਤਾ ਦੀ ਵਾਲੀ।
ਹੋਰ।
ਹੋਰ ਠੀਕ ਠਾਕ ਤੇ ਹਨ ਸਾਰੇ?
ਵਧੀਆ, ਸਾਰੇ ਠੀਕ ਠਾਕ, ਬਾਗੋ ਬਾਗ।
ਉਸ ਤਾਂ ਫਿਰ ਥੋੜੇ ਟਾਈਮ ਖੜੀਆਂ।
ਹਾਂ।
ਸਾਹਿਬ ਤੂੰ ਵੀ ਉਰੇ ਆ ਜਾ ਪੁੱਤ।
ਆ ਜਾ ਸਾਹਿਬਜੋਤ।
ਉਹਦੇ ਵਿੱਚ ਕੀ ਬੀਜ ਰੱਖਿਆ?
ਕਿਹਦੇ ਵਿੱਚ ਧਨੀਆ?
ਇਹਨਾਂ 'ਚ ਤਾਂ ਧਨੀਆ ਹੈ, ਉਹਦੇ 'ਚ ਜੌਂ ਨੇ।
ਤੂੰ ਬੀਜ ਦੇ ਧਨੀਆ ਦਾ ਬੀਜ ਲਾਈ ਅੱਜ ਲੈ ਕੇ ਜਾਣਾ ਬੀਜਣਾ।
ਧਨੀਆ ਦਾ ਵੀ ਇਹਦੇ ਕੋਲੇ ਪਿਆ ਹੈ।
ਪਿਆਗਾ।
ਪਿਆ।
ਘਰੇ ਵਧੀਆ ਦਾਲ ਸਬਜ਼ੀ ਚ ਹੋ ਜਾਂਦਾ ਪਾਉਣ ਨੂੰ, ਘਰੇ ਗਮਲੇ ਚ ਬੀਜ ਲੈ ਹੈ। ਹਾਂ, ਪਿਆਜ਼ ਵੀ ਹੋ ਗਏ।
ਦੇਖੀ ਜੌਂ ਬੀਜੇ ਤੇ ਮੈਂ ਤਾਂ ਰਾਜੀ ਕੋਲੇ, ਰਾਜੀ ਕਹਿੰਦੇ ਵਧੀਆ ਨਹੀਂ ਹੋਏ ਰਾਜੀ ਕੋਲੇ।
ਆਹਾ ਸਾਡੇ ਜੌਂ ਦੇ ਬੀਜ ਨਹੀਂ ਆਏ, ਪਿਆਜ਼ ਨਹੀਂ ਪੱਟਣਾ, ਉਹ ਤਾਂ ਘਰੇ ਨਹੀਂ ਸੀ ਕੋਈ।